ਉਨੱਤੀ ਮਈ ਦੋ ਹਜ਼ਾਰ ਬਾਈ, ਪੰਜਾਬ ਦੇ ਅਸਮਾਨਾਂ 'ਚੋਂ ਸੰਗੀਤ ਦਾ ਸੁਰ ਖਾਮੋਸ਼ ਹੋ ਗਿਆ। ਮੰਚਾਂ 'ਤੇ ਗੂੰਜਣ ਵਾਲੀ ਇੱਕ ਆਵਾਜ਼ ਗੋਲੀਆਂ ਦੀ ਤੜਤੜਾਹਟ ਦੇ ਵਿੱਚ ਸਦਾ ਲਈ ਚੁੱਪ ਹੋ ਗਈ। ਸਿੱਧੂ ਮੂਸੇਵਾਲਾ, ਜੋ ਸਿਰਫ਼ ਗਾਇਕ ਨਹੀਂ, ਇੱਕ ਆਵਾਜ਼ ਸੀ, ਇੱਕ ਇਨਕਲਾਬ ਸੀ, ਦਿਨ ਦੇ ਉਜਾਲੇ ਵਿੱਚ ਮਾਰਿਆ ਗਿਆ। ਪਰ ਜ਼ਮੀਨ ਤੋਂ ਹਟ ਕੇ ਸੱਚ ਕੈਨੇਡਾ ਤੋਂ ਆਇਆ। ਇੱਕ ਗੈਂਗਸਟਰ, ਗੋਲਡੀ ਬਰਾੜ, ਖੁਦ ਕਹਿੰਦਾ ਹੈ ਕਿ ਮੂਸੇਵਾਲਾ ਦਾ ਕਤਲ ਦੀ ਪਲੈਨਿੰਗ ਉਸਨੇ ਕੀਤੀ ਤੇ ਸਭ ਤੋਂ ਡਰਾਉਣੀ ਗੱਲ, ਉਹ ਕਹਿੰਦਾ ਹੈ ਕਿ ਉਸ ਨੂੰ ਇਸ ਕਤਲ ਦਾ ਕੋਈ ਅਫ਼ਸੋਸ ਹੀ ਨਹੀਂ ਹੈ। ਆਓ ਜਾਣਦੇ ਹਾਂ ਇਹ ਕਬੂਲੀਅਤ ਕਿਵੇਂ ਹੋਈ, ਕਿਉਂ ਹੋਈ ਅਤੇ ਇਹ ਲੜੀਵਾਰ ਕਤਲ ਕਿਸ ਰੂਹ ਨੂੰ ਦਰਸਾਉਂਦੇ ਹਨ। ਇੰਦਰਜੀਤ ਸਿੰਘ, ਜਿਸ ਨੂੰ ਦੁਨੀਆ ਗੋਲਡੀ ਬਰਾੜ ਦੇ ਨਾਂ ਦੇ ਨਾਲ ਜਾਣਦੀ ਹੈ, ਕੈਨੇਡਾ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਦਾ ਐਕਟਿਵ ਮੈਂਬਰ ਹੈ। ਪੰਜਾਬ, ਹਰਿਆਣਾ ਅਤੇ ਰਾਸ਼ਟਰੀ ਪੱਧਰ 'ਤੇ ਕਈ ਵੱਡੀਆਂ ਹੱਤਿਆਵਾਂ ਤੇ ਫਿਰੌਤੀ ਵਰਗੇ ਕੇਸਾਂ ਨਾਲ ਜੁੜਿਆ ਹੋਇਆ ਨਾਮ ਹੈ। ਮੂਸੇਵਾਲਾ ਦੀ ਮੌਤ ਤੋਂ ਘੰਟਿਆਂ ਬਾਅਦ ਹੀ ਗੋਲਡੀ ਬਰਾੜ ਦੇ ਨਾਂ 'ਤੇ ਇੱਕ ਸੋਸ਼ਲ ਮੀਡੀਆ ਪੋਸਟ ਆਉਂਦੀ ਹੈ, ਜਿਸ ਵਿੱਚ ਕਤਲ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ। ਲੋਕਾਂ ਨੇ ਪਹਿਲਾਂ ਸੋਚਿਆ ਇਹ ਸਿਰਫ਼ ਦਹਿਸ਼ਤ ਫੈਲਾਉਣ ਦੇ ਲਈ ਹੈ, ਪਰ ਫਿਰ ਇੱਕ ਡਾਕੂਮੈਂਟਰੀ ਅਤੇ ਵੱਖ-ਵੱਖ ਇੰਟਰਵਿਊਜ਼ ਦੇ ਵਿੱਚ ਗੋਲਡੀ ਨੇ ਖੁਦ ਕਬੂਲਿਆ ਕਿ ਇਹ ਕਤਲ ਉਸਨੇ ਕਰਵਾਇਆ ਹੈ। ਉਹ ਕਹਿੰਦਾ ਹੈ, "ਸਾਨੂੰ ਕੋਈ ਹੋਰ ਰਾਹ ਨਹੀਂ ਸੀ। ਮੂਸੇਵਾਲਾ ਬੰਬੀਹਾ ਗੈਂਗ ਦੀ ਹਮਾਇਤ ਕਰ ਰਿਹਾ ਸੀ, ਉਹ ਆਪਣੀ ਸ਼ੋਹਰਤ ਦੇ ਨਾਲ ਸਾਡੇ ਦੁਸ਼ਮਣਾਂ ਨੂੰ ਬਚਾ ਰਿਹਾ ਸੀ।" ਅਤੇ ਸਭ ਤੋਂ ਡਰਾਵਣੀ ਗੱਲ, ਗੋਲਡੀ ਕਹਿੰਦਾ ਹੈ ਕਿ ਮੈਨੂੰ ਕੋਈ ਅਫ਼ਸੋਸ ਨਹੀਂ, ਇਹ ਜੰਗ ਸੀ। ਇਹ ਰੰਜਿਸ਼ ਨਵੀਂ ਨਹੀਂ ਸੀ। ਪੰਜਾਬ ਦੇ ਅੰਡਰਵਰਲਡ ਦੇ ਵਿੱਚ ਦੋ ਵੱਡੇ ਗੈਂਗ, ਲਾਰੈਂਸ ਬਿਸ਼ਨੋਈ ਤੇ ਬੰਬੀਹਾ ਗੈਂਗ, ਲੰਬੇ ਸਮੇਂ ਤੋਂ ਆਹਮਣੇ-ਸਾਹਮਣੇ ਹਨ। ਮੂਸੇਵਾਲਾ ਸਿੱਧਾ ਗੈਂਗਸਟਰ ਨਹੀਂ ਸੀ, ਪਰ ਉਹ ਬੰਬੀਹਾ ਗੈਂਗ ਦੇ ਨਾਲ ਸਹਿਮਤੀ ਰੱਖਦਾ ਸੀ। ਇਹ ਦੱਸਣ ਵਾਲੇ ਕਈ ਨਿਸ਼ਾਨੀਆਂ ਮਿਲਦੀਆਂ ਹਨ। ਉਸਨੇ ਕਈ ਵਾਰ ਸੋਸ਼ਲ ਮੀਡੀਆ 'ਤੇ ਉਹਨਾਂ ਦੇ ਮਰੇ ਹੋਏ ਮੈਂਬਰਾਂ ਨੂੰ ਸ਼ਰਧਾਂਜਲੀ ਦਿੱਤੀ। ਬਿਸ਼ਨੋਈ ਗੈਂਗ ਲਈ ਇਹ ਨਿਸ਼ਾਨੀ ਸੀ ਕਿ ਮੂਸੇਵਾਲਾ ਉਹਨਾਂ ਦੇ ਵਿਰੋਧੀ ਪਾਸੇ ਖੜ੍ਹਾ ਸੀ ਤੇ ਉਹਨਾਂ ਨੇ ਫੈਸਲਾ ਕੀਤਾ ਕਿ ਹੁਣ ਇਹ ਖ਼ਤਮ ਕਰਨਾ ਪਵੇਗਾ। ਮੂਸੇਵਾਲਾ ਦੀ ਹੱਤਿਆ ਇੱਕ ਸੋਚੀ-ਸਮਝੀ ਸਾਜ਼ਿਸ਼ ਸੀ। ਕੈਨੇਡਾ ਤੋਂ ਗੋਲਡੀ ਨੇ ਨਿਰਦੇਸ਼ ਦਿੱਤੇ, ਜੀ ਪੀ ਐਸ ਟਰੈਕ, ਕਈ ਸ਼ੂਟਰ, ਨਕਲੀ ਨੰਬਰਾਂ ਵਾਲੀਆਂ ਕਾਰਾਂ, ਇਹ ਇੱਕ ਮਿਲਟਰੀ ਆਪਰੇਸ਼ਨ ਵਾਂਗ ਪਲਾਨ ਕੀਤਾ ਗਿਆ ਸੀ। ਉਨੱਤੀ ਮਈ ਨੂੰ ਮੂਸੇਵਾਲਾ ਦੀ ਸਰਕਾਰੀ ਸੁਰੱਖਿਆ ਵੀ ਘੱਟ ਕਰ ਦਿੱਤੀ ਗਈ ਸੀ। ਉਸਨੇ ਆਪਣੀ ਬੁਲਟਪ੍ਰੂਫ ਕਾਰ ਨਹੀਂ ਲਈ, ਜਿਵੇਂ ਕਿ ਕਾਤਲਾਂ ਨੂੰ ਪਤਾ ਸੀ ਕਿ ਇਹੀ ਦਿਨ ਹੈ। ਕਬੂਲੀਅਤ ਤੋਂ ਬਾਅਦ ਭਾਰਤੀ ਏਜੰਸੀਜ਼ ਨੇ ਕਾਰਵਾਈ ਤੇਜ਼ ਕੀਤੀ। ਗੋਲਡੀ ਬਰਾੜ ਖ਼ਿਲਾਫ਼ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ। ਕੈਨੇਡਾ ਤੋਂ ਉਸ ਦੀ ਹਵਾਲਗੀ ਦੀ ਮੰਗ ਹੋਈ। ਦੂਜੇ ਪਾਸੇ ਕਈ ਸ਼ੂਟਰ ਪਕੜੇ ਗਏ। ਫੋਨ ਕਾਲਾਂ, ਪੈਸੇ ਦਾ ਲੈਣ-ਦੇਣ ਅਤੇ ਗੈਂਗਸਟਰ ਨੈੱਟਵਰਕ, ਸਾਰੇ ਸਬੂਤ ਗੋਲਡੀ ਵੱਲ ਇਸ਼ਾਰਾ ਕਰ ਰਹੇ ਸਨ। ਪਰ ਹਕੀਕਤ ਇਹ ਹੈ ਕਿ ਗੋਲਡੀ ਬਰਾੜ ਅੱਜ ਵੀ ਆਜ਼ਾਦ ਹੈ। ਇੱਕ ਆਦਮੀ ਜੋ ਕਤਲ ਕਰਵਾਏ ਤੇ ਕਹੇ ਮੈਨੂੰ ਅਫ਼ਸੋਸ ਨਹੀਂ, ਇਹ ਸਿਰਫ਼ ਅਪਰਾਧੀ ਨਹੀਂ, ਇਹ ਇੱਕ ਮਨੋਵਿਗਿਆਨਿਕ ਪੜਚੋਲ ਹੈ। ਅਜਿਹੇ ਲੀਡਰ ਗੈਂਗ ਨੂੰ ਧਰਮ ਵਾਂਗ ਮੰਨਦੇ ਹਨ। ਗੋਲਡੀ ਲਈ ਮੂਸੇਵਾਲਾ ਦੀ ਮੌਤ ਕੋਈ ਅਪਰਾਧ ਨਹੀਂ, ਇਨਸਾਫ਼ ਸੀ। ਪਰ ਇਹ ਇਨਸਾਫ਼ ਨਹੀਂ। ਇੱਕ ਮਾਂ ਦਾ ਪੁੱਤਰ ਮਾਰਿਆ ਗਿਆ, ਇੱਕ ਕਲਾਕਾਰ ਦੀ ਆਵਾਜ਼ ਖਾਮੋਸ਼ ਹੋ ਗਈ। ਸਵਾਲ ਇਹ ਹੈ ਕਿ ਕੀ ਕਦੇ ਅਸਲੀ ਇਨਸਾਫ਼ ਹੋਵੇਗਾ?
ਗੋਲਡੀ ਬਰਾੜ ਦੀ ਕਬੂਲੀਅਤ ਨੇ ਸਿਰਫ ਇੱਕ ਕਤਲ ਨਹੀਂ, ਸਿਸਟਮ ਦੀ ਕਮਜ਼ੋਰੀ, ਸਰਹੱਦਾਂ ਤੋਂ ਪਾਰ ਚੱਲ ਰਹੇ ਗੈਂਗਵਾਰ ਤੇ ਨੌਜਵਾਨਾਂ ਦੀ ਬਰਬਾਦੀ ਨੂੰ ਬੇਨਕਾਬ ਕਰ ਦਿੱਤਾ। ਇਹ ਕਹਾਣੀ ਖਤਮ ਨਹੀਂ ਹੋਈ, ਇਹ ਸਿਰਫ ਸ਼ੁਰੂਆਤ ਹੈ, ਜਦ ਤੱਕ ਇਨਸਾਫ ਨਾ ਹੋ ਜਾਵੇ। ਤੁਸੀਂ ਦੱਸੋ, ਗੋਲਡੀ ਬਰਾੜ ਦੀ ਕਬੂਲੀਅਤ ਤੇ ਤੁਹਾਡੇ ਕੀ ਰਾਏ ਹੈ? ਕਮੈਂਟ ਕਰੋ, ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।